ਤੋ ਅੱਜ ਬਹੁਤ ਖੁਸ਼ੀ ਹੋਈ ਮੇਰੇ ਭਾਜੀ ਦੇ ਨਾਲ ਮਿਲ ਕੇ ਮੈਨੂੰ। ਸੋ ਇਹਨਾਂ ਨਾਲ ਪ੍ਰੋਜੈਕਟ ਕੀਤਾ ਸੀ, ਉਹ ਤਾਂ ਮੈਂ ਕਹਿੰਨੀ ਮੇਰਾ ਇੱਕ ਫੇਵਰੇਟ ਪ੍ਰੋਜੈਕਟ ਸੀਗਾ। ਹੂੰ ਹਰ ਗੱਭਰੂ ਦੀ ਅੱਖ ਵਿੱਚ ਤੂੰ ਨਹੀਂ ਅੱਜ ਕੱਲ ਰੜਕੇ ਨੀ ਅੱਜ ਕੱਲ ਸਦਾ ਬਹਾਰ ਗੀਤ, ਕਿਆ ਹੀ ਬਾਤ ਆ ਭਾਜੀ, ਬਹੁਤ ਸੁਰੀਲੇ।
ਸਦਾ ਬਹਾਰ, ਸਦਾ ਬਹਾਰ। ਬਿਲਕੁਲ ਜੀ।
ਔਰ ਸਾਡੇ ਤਾਂ ਅਸੀਂ ਤਾਂ ਉਸਤਾਦ ਮੈਂ ਮੰਨਦੀ ਇਹਨਾਂ ਨੂੰ, ਕਿਉਂਕਿ ਇਹਨਾਂ ਨੂੰ ਸੁਣ ਸੁਣ ਕੇ ਤਾਂ ਅਸੀਂ ਸਿੱਖ ਕੇ ਸਿੱਖਿਆ ਹੂੰ ਤੇ ਇੱਥੋਂ ਤੱਕ ਪਹੁੰਚੇ ਅਸੀਂ ਸੁਣ ਸੁਣ ਕੇ। ਸੋ ਮੇਰੀ ਮੇਰੀ ਬਹੁਤ ਖੁਸ਼ਕਿਸਮਤੀ ਸੀ ਜਦੋਂ ਮੈਂ ਪ੍ਰੋਜੈਕਟ ਕੀਤਾ ਇਹਨਾਂ ਦੇ ਨਾਲ। ਬਹੁਤ ਭਾਜੀ ਮੈਨੂੰ ਖੁਸ਼ੀ ਹੋਈ ਸੱਚੀ ਹੈ। ਸੋ ਨਾਈਸ ਫੈਮਿਲੀ ਹੈ ਹੈ ਬਹੁਤ ਹੀ ਨਾਈਸ ਫੈਮਿਲੀ, ਜਿੰਨੀ ਮੈਂ ਤਾਰੀਫ ਕਰਾਂ ਨਾ ਉਨੀ ਘੱਟ ਹੈ। ਸੋ ਬਹੁਤ ਚੰਗਾ ਅੱਜ ਭਾਜੀ ਲੱਗਾ ਸੱਚੀ ਅੱਜ ਮਿਲ ਗਿਆ।
ਅ, ਅਸਲ ਦੇ ਵਿੱਚ ਭੈਣ ਜੀ ਪਤਾ ਕੀ ਗੱਲ ਹੈ, ਜਿਹੜਾ ਬੰਦਾ ਆਪ ਅੱਛਾ ਹੁੰਦਾ ਨਾ, ਅ, ਆਪ ਰੂਹ ਵਾਲਾ ਬੰਦਾ ਹੁੰਦਾ, ਫਿਰ ਉਹ ਉਹਨਾਂ ਦਾ ਮਤਲਬ ਸਾਹਮਣਾ ਵੀ ਕਹਿ ਦੋ ਉਹਨਾਂ ਦੇ ਲੋਕਾਂ ਦੇ ਨਾਲ ਹੀ ਹੁੰਦਾ।
ਜੀ। ਬਿਲਕੁਲ।
ਤੁਸੀਂ ਆਪ ਇੰਨੇ ਸੁਰੀਲੇ ਹੋ, ਤੁਸੀਂ ਆਪ ਇੰਨੇ ਸਾਦੇ ਹੋ, ਇੰਨਾ ਜ਼ਿਆਦਾ ਤੁਸੀਂ Punjabi ਸੰਗੀਤ ਇੰਡਸਟਰੀ ਦੇ ਵਿੱਚ, ਮੈਂ ਜੀ ਕਿਸੇ ਹਰ ਹਰ ਫਨਕਾਰ ਨੇ ਬਹੁਤ ਯੋਗਦਾਨ ਪਾਇਆ ਹੈ, ਪਰ ਮੈਂ ਕਹਿ ਸਕਦਾ, ਦਾਅਵੇ ਨਾਲ ਕਹਿ ਸਕਦਾ ਕਿ ਸੁਦੇਸ਼ ਕੁਮਾਰੀ ਨੇ।
Thank thank you ਭਾਜੀ, thank ਬਿਲਕੁਲ।